ਜਿਹੜੀ ਅੱਜ ਦੀ ਪੀਸੀ ਹੈ ਜੀ, ਇਹ ਤਿੰਨ ਮੁਕੱਦਮਿਆਂ ਬਾਰੇ ਹੈ। ਮੁਕੱਦਮਾ ਨੰਬਰ ਇੱਕ ਸੌ ਸਤਾਰਾਂ ਇਹ ਉੱਨੀ ਛੇ ਨੂੰ ਦਰਜ ਹੋਇਆ ਹੈ। ਮੁਕੱਦਮਾ ਨੰਬਰ ਇੱਕ ਸੌ ਸੱਤਰ ਇਹ ਸਤਾਰਾਂ ਅੱਠ ਨੂੰ ਦਰਜ ਹੋਇਆ ਹੈ ਤੇ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਜਿਹੜਾ ਇੱਕੀ ਅੱਠ ਪੱਚੀ ਨੂੰ ਦਰਜ ਹੋਇਆ ਹੈ। ਇਹ ਜਿਹੜੇ ਮੁਕੱਦਮਾ ਨੰਬਰ ਸਤਾਰਾਂ ਤੇ ਇੱਕ ਸੌ ਸੱਤਰ ਹੈ, ਇਹਦੇ ਚ ਦੋ ਮੋਟਰਸਾਈਕਲ ਖੋਹ ਹੋਏ ਸੀਗੇ। ਅਸੀਂ ਇਹ ਦੋਨੇ ਮੋਟਰਸਾਈਕਲ ਬਰਾਮਦ ਕਰ ਲਏ ਹੈ ਤੇ ਇੱਕ 'ਚ ਛੇ ਦੋਸ਼ੀ ਸੀ, ਇੱਕ 'ਚ ਚਾਰ ਸੀ, ਉਹਨਾਂ ਚੋਂ ਇੱਕ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ।
ਜੋ ਤਿੰਨ ਕਰ ਲਏ।
ਤੇ ਇੱਕ ਸੌ ਸਤਾਰਾਂ ਚੋਂ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਆ। ਜਿਹੜਾ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਸੀ, ਇਹ ਮਨਪ੍ਰੀਤ ਸਿੰਘ ਅਹ, ਸੀਗਾ ਦੁਕਾਨਦਾਰ, ਇਹ ਹੈਂਡੀਕੈਪ ਹੈ ਤੇ ਇਹਦੀ ਦੁਕਾਨ 'ਚ ਦਾਖਲ ਹੋ ਕੇ ਦਾਅ ਦੀ ਹੈਲਪ ਨਾਲ ਤਿੰਨ ਬੰਦਿਆਂ ਨੇ ਆਪਸ 'ਚ ਰਾਏ ਕਰਕੇ ਇਹਦੇ ਤੋਂ ਸੱਤਰ ਹਜ਼ਾਰ ਰੁਪਏ ਦੀ ਖੋਹ ਕੀਤੀ ਸੀ। ਉਹਦੇ 'ਚੋਂ ਅਸੀਂ ਉਹਨਾਂ ਦੀ ਸਕੂਟੀ ਬਰਾਮਦ ਕਰਾ ਲਈ ਹੈ ਤੇ ਦੋ ਦੋਸ਼ੀ ਸਤਪਾਲ ਸਿੰਘ ਤੇ ਮਨਵੀਰ ਸਿੰਘ ਉਰਫ ਬਿੱਲਾ, ਇਹ ਦੋਨੇ ਗ੍ਰਿਫਤਾਰ ਕਰ ਲਏ।
ਸਰ, ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਉੱਥੇ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਇਹੋ ਜਿਹੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਕਾਨੂੰਨ ਨੂੰ ਇੱਕ ਵਾਰ ਤਾਂ ਚੈਲੰਜ ਕਰਦੇ ਨੇ ਪਰ ਬਾਅਦ ਚ ਫੜੇ ਵੀ ਜਾਂਦੇ ਨੇ?
ਵੀ ਜੁਰਮ ਕਦੇ ਵੀ ਜ਼ਿਆਦਾ ਦੇਰ ਨਹੀਂ ਚੱਲਦਾ। ਜੋ ਵੀ ਤੁਸੀਂ ਕਾਨੂੰਨ ਨੂੰ ਹੱਥ 'ਚ ਲੈ ਕੇ ਕੋਈ ਜੁਰਮ ਕਰਦੇ ਹੋ, ਉਹ ਇੱਕ ਨਾ ਇੱਕ ਦਿਨ ਫੜਿਆ ਹੀ ਜਾਂਦਾ ਹੈ। ਤੁਸੀਂ ਇਸ ਖੰਨਾ ਜ਼ਿਲ੍ਹੇ 'ਚ, ਓਵਰਆਲ ਪੰਜਾਬ 'ਚ ਜਿੰਨੀਆਂ ਮੇਜਰ ਵਾਰਦਾਤਾਂ ਹੋਈਆਂ ਜਾਂ ਈਵਨ ਜਿੰਨੀਆਂ ਮਾਈਨਰ ਵਾਰਦਾਤਾਂ ਹੋਈਆਂ ਤੇ ਜਿਸ ਜਿੰਨੇ ਨਸ਼ੇ ਦੇ ਤਸਕਰ ਹੈ, ਕੋਈ ਵੀ ਐਸਾ ਨਹੀਂ ਹੈ ਜਿਹੜਾ ਇੱਕ ਜਾਂ ਇੱਕ ਤੋਂ ਵੱਧ ਟਾਈਮ ਸਲਾਖਾਂ ਦੇ ਪਿੱਛੇ ਨਾ ਗਿਆ ਹੋਵੇ।
ਭਾਟੀ ਸਾਹਿਬ, ਰਿਕਵਰੀ ਕਰ ਲਈ ਪੂਰੀ ਸੌ ਪਰਸੈਂਟ? ਨਾਲੇ ਜਿਹੜੇ ਵੈਪਨ ਸੀਗੇ, ਉਹਨਾਂ ਕੋਲ ਹਥਿਆਰ ਸੀਗੇ, ਉਹ ਵੀ?
ਹਾਂਜੀ, ਇਹਦੇ 'ਚ ਇੱਕ ਉਹਨਾਂ ਦਾ ਦਾਅ ਤੇ ਸਕੂਟੀ ਬਰਾਮਦ ਹੋ ਚੁੱਕੀ ਹੈ ਜੀ, ਪੈਸਿਆਂ ਦੀ ਬਰਾਮਦਗੀ ਤੇ ਇੱਕ ਦੋਸ਼ੀ ਦੀ ਅ, ਗ੍ਰਿਫਤਾਰੀ ਬਾਕੀ ਹੈ।
ਤੇ ਪੁਲਿਸ ਨੇ
ਜਿਹੜੇ ਦੂਜੇ ਦੋ ਮੋ ਹੈਗੇ ਆ, ਉਹਨਾਂ 'ਚ ਦੋਨੇ ਮੋਟਰਸਾਈਕਲ ਬਰਾਮਦ ਹੋ ਗਏ ਆ।
ਜਿਹੜੇ ਆ ਲੁੱਟ ਖੋਹ ਇਸ ਦੇ ਵਿੱਚ ਪੁਲਿਸ ਨੇ ਜਿਹੜੇ ਆ ਕਿੰਨੇ ਘੰਟਿਆਂ 'ਚ ਇਹਨਾਂ ਨੂੰ ਟ੍ਰੇਸ ਕਰਕੇ ਕਿੰਨਾ ਅ, ਸਮੇਂ ਦੇ ਵਿੱਚ ਗ੍ਰਿਫਤਾਰ ਕੀਤਾ ਜੀ?
ਅ, ਕਿਹੜੀ ਦੀ ਗੱਲ ਕਰਦੇ ਹੋ ਤੁਸੀਂ, ਜਿਹੜੀ ਸੱਤਰ ਸੱਤਰ ਹਜ਼ਾਰ ਵਾਲੀ?
ਬੀਬੀਪੁਰ ਵਾਲੀ ਜੀ। ਹਾਂਜੀ।
ਇਹਦਾ ਦੋ ਦਿਨਾਂ 'ਚ ਕਰ ਲਿਆ ਜੀ ਟ੍ਰੇਸ। ਮੁਕੱਦਮਾ ਵੀ ਅਸੀਂ ਬਾਈ ਨੇਮ ਹੀ ਦਿੱਤਾ ਜੀ।
ਦੁਕਾਨਦਾਰ ਨੂੰ ਕੋਈ ਫਿਜ਼ੀਕਲ ਨੁਕਸਾਨ ਤਾਂ ਨਹੀਂ ਕੀਤਾ ਜੀ ਉਹਨੇ ਹਥਿਆਰ ਦੇ ਨਾਲ?
ਨਹੀਂ ਜੀ, ਦੁਕਾਨਦਾਰ ਅ, ਵਿਚਾਰਾ ਹੈਂਡੀਕੈਪ ਸੀਗਾ, ਉਹਨੇ ਸਟਰਗਲ ਵੀ ਨਹੀਂ ਕੀਤਾ ਤੇ ਇਹ ਬਸ ਉਹਨੂੰ ਧਮਕਾ ਕੇ ਆ ਕੇ ਲੈ ਗਏ, ਕੋਈ ਸੱਟ ਫੇਟ ਨਹੀਂ ਸੀ ਮਾਰੀ।
ਇਹਨਾਂ ਦਾ ਕੋਈ ਬੈਕਗ੍ਰਾਉਂਡ ਸਾਹਮਣੇ ਆਇਆ ਹੋਵੇ?
ਬੈਕਗ੍ਰਾਉਂਡ ਜਿਹੜੇ ਪਹਿਲਾਂ ਵਾਲੇ ਮੁਕੱਦਮੇ ਹੈ, ਜਿਵੇਂ ਤੁਹਾਨੂੰ ਦੱਸਿਆ ਇੱਕ ਸੌ ਸਤਾਰਾਂ ਤੇ ਇੱਕ ਸੌ ਸੱਤਰ, ਇਹਨਾਂ ਦੋਸ਼ੀਆਂ ਤੇ ਪਹਿਲਾਂ ਮੁਕੱਦਮੇ ਦਰਜ ਹੈ ਜੀ। ਅ, ਮੁਕੱਦਮਾ ਨੰਬਰ ਛਿਆਨਵੇਂ ਡਿਵੀਜ਼ਨ ਨੰਬਰ ਤਿੰਨ 'ਚ, ਮੁਕੱਦਮਾ ਨੰਬਰ ਇੱਕ ਸੌ ਬੱਤੀ ਇਹ ਡਿਵੀਜ਼ਨ ਨੰਬਰ ਛੇ ਲੁਧਿਆਣਾ, ਤੇ ਜਿਹੜੇ ਇੱਕ ਸੌ ਸੱਤਰ ਦੇ ਦੋਸ਼ੀ ਆ, ਉਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਨੇ, ਮੁਕੱਦਮਾ ਨੰਬਰ ਉੱਨੀ, ਸੋਲਾਂ, ਤੇ ਜਿਹੜਾ ਦੂਜਾ ਗੁਰਸੇਵਕ ਸਿੰਘ ਹੈ, ਉਹਦੇ ਤੇ ਉੱਨੀ, ਮੁਕੱਦਮਾ ਨੰਬਰ ਇੱਕ ਸੌ ਚਾਰ, ਇੱਕ ਥਾਣਾ ਲੁਧਿਆਣੇ ਦਾ, ਇੱਕ ਸਰਾਭਾ ਨਗਰ ਦਾ, ਥਾਣਾ ਮਲੌਦ ਦਾ ਤੇ ਇੱਕ ਸਰਾਭਾ ਨਗਰ ਦਾ ਹੋਰ।
ਲੁੱਟ ਖੋਹ ਵਾਲਿਆਂ ਦਾ ਕੋਈ ਆਇਆ ਜੀ ਕ੍ਰਿਮੀਨਲ ਰੈਕੋਰਡ ਸਾਹਮਣੇ, ਜਾਂ ਕਹਿੰਦੇ ਸੀ ਕਿ ਵੀ ਜਾਂ ਨਸ਼ੇ ਵਗੈਰਾ ਕਰਦੇ ਸੀ ਜਾਂ ਨਸ਼ੇ ਦੀ ਪੂਰਤੀ ਲਈ ਕਰਦੇ ਸੀ, ਕੋਈ ਇੱਦਾਂ ਦਾ?
ਇਹ ਹੁਣੇ ਹੀ ਜੀ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੇ ਕੋਲ ਰਿਮਾਂਡ ਤੇ ਹੈ। ਜੋ ਵੀ ਇਹਨਾਂ ਦੀ ਬੈਕਗ੍ਰਾਉਂਡ ਸਾਹਮਣੇ ਆਉਂਦੀ ਹੈ, ਤੁਹਾਨੂੰ ਬਰੀਫ ਕੀਤਾ ਜਾਊਗਾ।
ਇਹਨਾਂ ਦੀ ਏਜ ਕਿੰਨੀ ਹੈ ਸਰ ਸਾਰਿਆਂ ਦੀ?
ਕਿੰਨੀ ਏਜ ਹੈ ਜੀ ਇਹਨਾਂ ਦੀ ਸਤਪਾਲ ਸੱਤੇ ਦੀ ਤੇ?
ਇਹਨਾਂ ਤਕਰੀਬਨ ਇਹਨਾਂ ਸਾਰਿਆਂ ਦੇ ਹੈਗੀ ਬਾਈ ਤੇਈ ਸਾਲ ਦੇ ਨੇ।
ਬਾਈ, ਤੇਈ, ਪੱਚੀ ਸਾਲ ਦੇ ਨੌਜਵਾਨ ਹੈ।
ਸਾਰੇ ਤਕਰੀਬਨ ਤੇਈ ਚੌਵੀ ਦੇ ਵਿੱਚ ਵਿੱਚ।
ਕਿੱਤਾ ਕੀ ਕਰਦੇ ਨੇ ਜੀ ਇਹ?
ਕਿੱਤਾ ਤਾਂ ਵਿਹਲੇ ਹੀ ਰਹਿੰਦੇ ਨੇ ਅੱਜ ਕੱਲ੍ਹ ਇਹ ਆਏ।
ਜੇ ਕੋਈ ਕਿੱਤਾ ਹੀ ਕਰਦੇ ਹੁੰਦੇ ਜੀ ਫਿਰ।
ਫਿਰ ਵਾਰਦਾਤਾਂ ਨੂੰ।
ਕਿੰਨੇ ਦਿਨ ਦੇ ਰਿਮਾਂਡ ਤੇ ਸੀਗੇ?
ਤਿੰਨ ਦਿਨ ਦੇ ਰਿਮਾਂਡ ਤੇ ਹੈ।
ਠੀਕ ਹੈ sir, thank you.
Thank you ਜੀ, thank you sir.